ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਨੰਗਲ ਸੋਹਲ ਦੇ ਵਿੱਚ ਹੜ੍ਹ ਨੇ ਵੱਡੀ ਤਬਾਹੀ ਮਚਾਈ ਹੈ। ਤਰਾਵੀ ਦਰਿਆ ਦੇ ਬੰਨ ਟੁੱਟਣ ਦੇ ਕਾਰਨ ਜਿਹੜੇ ਪਿੰਡ ਨੇ ਉਹਨਾਂ ਦੇ ਖੇਤਾਂ ਦੇ ਵਿੱਚ 4 ਤੋਂ 7 ਫੁੱਟ ਤੱਕ ਰੇਤ ਦੇ ਢੇਰ ਪੈ ਗਏ ਨੇ। ਕਿਸਾਨਾਂ ਦੇ ਮੁਤਾਬਕ ਪੱਕੀ ਫਸਲ ਤਾਂ ਪੂਰੇ ਤਰੀਕੇ ਨਾਲ ਦੱਬ ਗਈ ਹੈ। ਲੱਖਾਂ ਦਾ ਨੁਕਸਾਨ ਹੋਇਆ। ਪਿੰਡ ਵਾਸੀ ਜਿਨ੍ਹਾਂ ਦਾ ਇਹ ਕਹਿਣਾ ਕਿ ਸਰਕਾਰ ਦੇ ਵੱਲੋਂ 15 ਨਵੰਬਰ ਤੱਕ ਰੇਤ ਹਟਾਉਣ ਦਾ ਟਾਈਮ ਦਿੱਤਾ ਗਿਆ ਪਰ ਹਕੀਕਤ ਇਹ ਹੈ ਕਿ 1 ਮਹੀਨੇ ਦੇ ਅੰਦਰ ਇਹ ਕੰਮ ਕਰਨਾ ਮੁਸ਼ਕਲ ਹੈ। ਉਹਨਾਂ ਬੇਨਤੀ ਕੀਤੀ ਕਿ ਸਰਕਾਰ ਦੇ ਵੱਲੋਂ ਇਸ ਸਮਾਂ ਵਧਾਇਆ ਜਾਵੇ ਤਾਂ ਜੋ ਖੇਤਾਂ ਨੂੰ ਮੁੜ ਤੋਂ ਕਾਬਲੇ ਖੇਤੀ ਬਣਾਇਆ ਜਾ ਸਕੀ ਤਾਂ ਇਸ ਦੇ ਦਰਮਿਆਨ ਮਨਤਾਇਆ ਕਿ 4 ਤੋਂ 5 ਫੁੱਟ ਤੱਕ ਰੇਤ ਪੈ ਗਈ ਹੈ ਤੋਂ ਨੇ ਵੀ ਕਿਹਾ ਕਿ 20000 ਰੁਪਏ ਪ੍ਰਤੀ ਏਕੜ ਮੁਆਵਜ਼ਾ ਵੀ ਕਾਫੀ ਘੱਟ ਹੈ ਖੇਤੀ ਦੇ ਲਈ ਹੋਏ ਖਰਚੇ ਬੀਤੇ ਖਾਦ ਦਾ ਵੀ ਪੂਰਾ ਨੁਕਸਾਨ ਦਿੱਤਾ ਜਾਣਾ ਚਾਹੀਦਾ ਹੈ ਇਸੇ ਮੌਕੇ ਕਿਸਾਨਾਂ ਦੀ ਵਿੱਤੀ ਮਦਦ ਹੋਣੀ ਚਾਹੀਦੀ ਹੈ ਪਿੰਡ ਵਾਸੀਆਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਕਿਸਾਨਾਂ ਦੇ ਨੁਕਸਾਨ ਦਾ ਢੰਗ ਦੇ ਨਾਲ ਸੰਕਲਨ ਕਰਕੇ ਮੁਆਵਜ਼ਾ ਵਧਾਇਆ ਜਾਵੇ ਤੇ ਰੇਤ ਹਟਾਉਣ ਦੇ ਲਈ ਮਸ਼ੀਨਾਂ ਵੀ ਉਪਲਬਧ ਕਰਵਾਈਆਂ ਜਾਣਾ ਸਾਫ਼ ਮੰਗ ਕੀਤੀ ਹੈ ਕਿ ਸਰਕਾਰ ਸਮਾ ਵਧਾਵੇ ਮੁਆਵਜ਼ਾ ਵਧਾਵੇ ਤੇ ਸਫਾਈ ਮਹਿੰਮ ਦੀ ਜ਼ਮੀਨੀ ਪੱਧਰ ਤੇ ਤੇਜ਼ ਕਰੇ ਦੋ ਬੰਦੇ ਆਇਆ ਦੋ ਬੰਦੇ ਤੇ ਚਾ ਵੀ ਰੁਕ ਗਿਆ ਲੱਗਦਾ ਦੋ ਬੰਦੇ ਪੂਰੇ ਹੋ ਗਏ ਕਹਿੰਦੇ ਬਾਦ ਅਦੀ ਨਾਲ ਟਰੈਕਟਰ ਆ ਵੇਖੋ ਦੋ ਫਸੇ ਮੱਲੀ ਸਾਹਿਬ ਕੋਸ਼ਿਸ਼ ਕਰਾਂਗੇ ਕਿ ਜਿੰਨੇ ਪਿੰਡ ਦੇ ਘਰ ਕਮਰ ਹੋਣ ਗਿਆ ਆਪਾਂ ਕੋਹਰ ਕਰਨ ਦੀ ਕੋਸ਼ਿਸ਼ ਕਰਾਂਗੇ ਬਾਕੀ ਆਹਦੇ ਬਹੁਤ ਜ਼ਿਆਦਾ ਬੁਰਾ ਆ ਰਿਹਾ ਬਾਕੀ ਹਜੇ ਪ੍ਰਮਾਤਮਾ ਵੀ ਬਾਰਿਸ਼ ਪਾਉਣ ਡਿਆ ਆ ਪ੍ਰਮਾਤਮਾ ਕਿ ਉਹ ਦਿਨ ਵੀ ਦੇਖੋ ਜਿਹੜਾ ਰੇਤ ਕਿਨਿਕ ਨਿਕਲੋ ਮੇਰਾ ਨਾਮ ਹਰਪਿੰਦਰ ਸਿੰਘ ਆ ਜੀ ਪਿੰਡ ਨੰਗਲ ਸੋਹਲਿਆ ਆਪਣਾ ਤੇ ਅੱਜ ਮੱਲੀ ਸਾਹਿਬ ਰੇਤ ਸਾਡੇ ਪਿੰਡ ਕੰਮ ਸੇ ਕਮ 4 ਫੁੱਟ ਦੇ ਕਰੀਬ ਤੇ ਇੱਥੇ ਆ ਇਹ ਜੇ ਤੂੰ ਪਿੱਛੇ ਨੂੰ ਜਾਈਏ ਨਾਲ ਹੀ ਉਹ ਬੰਨ ਟੁੱਟਾ ਸਾਹਮਣੇ ਉਧਰ ਨੂੰ 6 ਫੁੱਟ ਕਿਤੇ 7 ਫੁੱਟ ਇਸ ਤਰੀਕੇ ਨਾਲ ਰੇਤ ਹੈ ਬਹੁਤ ਜ਼ਿਆਦਾ ਬਾਕੀ ਫਸਲਾਂ ਪੱਕੀਆਂ ਦਾ ਨੁਕਸਾਨ ਹੋ ਗਿਆ ਇਹ ਤਾਂ ਦੱਬ ਗਈਆਂ ਬਾਕੀ ਕਿ ਚਲੋ ਚੱਲਣ ਦਿਆਂ ਵਾ ਕੰਮ بارش ਵੇਖੋ ਪਾਣੀ ਅਜੇ ਵੀ ਆਈ ਜਾਂ ਰਿਹਾ 4 4 ਫੁੱਟ ਘਟੋ ਘਟ ਰੇਤ ਇੱਥੇ ਹੈ ਜਿੱਥੇ ਆਪਾਂ ਖੜੇ ਹਾਂ ਸੀਐਮ ਸਾਹਿਬ ਨੇ ਅਨਾਉਂਸ ਕੀਤਾ ਕਿ ਇਸ ਤਰੀਕੇ ਨਾਲ ਇਹਦਾ ਲੱਗਦਾ ਵੀ ਕੋਈ ਫਾਇਦਾ ਵੀ ਹੈ ਰੀਲੀਫ ਮਿਲੀ ਕਿਸਾਨਾਂ ਮੈਂ ਧੰਨਵਾਦ ਹੈ ਜੀ ਉਹਨਾਂ ਦਾ ਉਹਨਾਂ ਨੇ ਟਾਈਮ ਦਿੱਤਾ ਵਾ 15 ਨਵੰਬਰ ਤੱਕ ਪਰ ਇੱਕ ਤੁਸੀਂ ਮੱਲੀ ਸਾਹਿਬ ਵੇਖੋ ਕਿ 15 ਨਵੰਬਰ ਤੱਕ ਪਾਣੀ ਜਿਹੜੀ ਆਉਣ ਡਿਆ ਥੋੜਾ ਥੋੜਾ ਉਤੋਂ ਬਾਰਿਸ਼ ਆ ਇੱਥੇ ਜੇ ਆਪਾਂ ਇਹਨੂੰ ਚੁੱਕਣ ਦੀ ਸ਼ੁਰੂਆਤ ਕਰਨੀ ਚਾਹੀਏ ਤੇ ਇੱਕ ਮਹੀਨਾ ਜੇ ਲੱਗਣਾ ਵਾ ਇਹਨੂੰ ਚੁੱਕਣ ਚੁੱਕਣ ਨੂੰ ਇੱਕ ਮਹੀਨੇ ਦਾ ਟਾਈਮ ਚਾਹੀਦਾ ਉਹ ਤਦ ਤੱਕ ਕੋਈ ਰਸਤਾ ਨਹੀਂ ਚੱਲਣਾ ਇੱਕ ਮਹੀਨਾ ਮੇਰੀ ਤਰਫ ਬੇਨਤੀ ਕੀ ਥੋੜਾ ਟਾਈਮ ਹੋਰ ਵਧਾਓ ਤੇ ਉਸ ਉਸ ਤਰੀਕੇ ਨਾਲ ਵਧੀਆ ਕੰਮ ਹੋ ਜਾਊਗਾ ਬਾਰਿਸ਼ ਰੁਕ ਜੂ ਰਸਤੇ ਖੁੱਲ ਜਾਣਗੇ ਲੱਗਦਾ ਕਿਸਾਨਾਂ ਨੂੰ ਇਹਦਾ ਫਾਇਦਾ ਜ਼ਰੂਰ ਮਿਲੂਗਾ ਕਿਸਾਨ ਹਾਲਾਕ ਆਪ ਵੀ ਪਕੋ ਥੋੜੇ ਗਰੇਤ ਵੇਚ ਕੇ ਵੀ ਥੋੜਾ ਹਾਂਜੀ ਉਹਨਾਂ ਨੇ ਕਿਹਾ ਕਿ ਤੁਹਾਨੂੰ ਪਰ ਚੀਜ਼ ਰਸਤੇ 'ਚ ਕੋਈ ਪ੍ਰੋਬਲਮ ਨਹੀਂ ਉਹ ਜਿਹੜਾ ਚਲੋ ਪੈਸੇ ਆਪਾਂ ਕਿਸਾਨ ਨੂੰ ਦੇ ਕੇ ਆਪਾਂ ਬੈਠ ਕੇ ਜਿਹਨੇ ਇਸ ਪਿੰਡ ਦੇ ਮੋਦਬਰ ਬੰਦੇ ਦੱਸ ਬਾ ਕੇ ਜਿਹਦੀ ਜ਼ਮੀਨ 'ਚ ਰੇਤ ਉਹਨੂੰ ਭਾਵਾਂਗੇ ਉਹਨੂੰ ਫਿਰ ਉਸ ਤਰੀਕੇ ਨਾਲ ਉਹਨੂੰ ਕੋਈ ਪੈਸੇ ਦਵਾਂਗੇ ਆਪਾਂ ਜਿਹੜੇ ਲੱਦਣ ਵਾਲੇ ਮਸ਼ੀਨ ਵਾਲੇ ਆ ਉਹਨਾਂ ਨਾਲ ਕਰਕੇ ਸਾਰੇ ਤਰੀਕੇ ਨਾਲ ਆਪਾਂ ਉਹਦਾ ਫਾਇਦਾ ਕਰਾਵਾਂਗੇ ਜੀ ਕਿਸਾਨ ਦਾ ਤੇ ਫਾਇਦਾ ਕਰਾਉਣਾ ਜੀ ਮਾਰੀ ਹੋਊਗਾ ਇਸ ਚੀਜ਼ ਨਾਲ ਹੋਊਗਾ ਜੀ ਹੋਊਗਾ 100% ਹੋਊਗਾ ਜਦੋਂ ਕਿਸਾਨ ਦੀ ਰੇਤ ਆ ਉਹ ਆਪਣੀ ਮਰਜ਼ੀ ਨਾਲ ਚਕਾਊਗਾ ਬਾਕੀ ਚੁੱਕੀ ਚਕਾਊਗਾ ਵਧੀਆ ਤਰੀਕੇ ਨਾਲ ਆਪਾਂ ਆਉਦੀ ਮਤ ਕਰਾਂਗੇ ਲੱਗਦਾ ਰੇਤ ਚੁੱਕਣ ਤੋਂ ਬਾਅਦ ਅਗਲੀ ਫਸਲ ਦੀ ਬੀਜ ਪਾਊਗਾ ਕਿਸਾਨੇ ਵੀ ਫਾਇਦਾ ਹੋਊਗਾ ਹਾਂਜੀ ਜੀ ਉਹਦੇ ਭਾਜੀ ਵੇਖੋ ਬਾਰਾ ਮੌਸਮ ਤੇ ਆ ਇਹ ਤੇ ਪਰਮਾਤਮਾ ਗਿਰਦਾਸ ਹੈ ਕਿ ਇਹ ਮੌਸਮ ਹਸਾਉਣਾ ਕਰੇ ਜੇ ਮੌਸਮ ਇਦਾਂ ਦਾ ਰਹਿੰਦਾ ਫਿਰ ਤੇ ਮੱਲੀ ਸਾਹਿਬ ਮੈਨੂੰ ਉਹ ਵੀ ਨਹੀਂ ਹੱਥ ਲੱਗਦੇ ਜੇ ਮਤਲਬ ਮੌਸਮ ਚੰਗਾ ਹੋ ਜਾਂਦਾ ਆ ਫੇਰ ਆ ਰੇਤ ਆਪਾਂ ਚੁੱਕ ਕੇ ਤੇ ਕਣਕ ਬੀਜਣ ਦੀ ਕੋਸ਼ਿਸ਼ ਤੇ ਕਰਾਂਗੇ ਬਾਕੀ ਮੌਸਮ ਤੇ ਡਿਪੈਂਡ ਹੈ ਕਿ ਮੌਸਮ ਕਿਦਾਂ ਦਾ ਕੀ ਨਾ ਹਮਨ ਸਿੰਘ ਸੰਧੂ ਪਿੰਡ ਨੰਗਲ ਮਿਰਜੀ ਆਪਣਾ ਰਾਵੀ ਦਰਿਆ ਤੋਂ ਸਿਰਫ 2.5 ਕਿਲੋਮੀਟਰ ਤੇ ਹੀ ਆਪਣਾ ਪਿੰਡ ਆ ਇੱਕ ਛੋਟੀ ਇਥੋਂ ਡਰੇਨ ਲੰਘਦੀ ਜਿਹੜੀ ਰਾਵੀ ਨਦੀ ਚ ਪੈਂਦੀ ਆ ਇਥੋਂ ਮਿਰਜੀ ਬੰਨ ਟੁੱਟ ਗਏ ਅੱਜ ਆ ਕਿਸਾਨ ਵੀਰ ਮੇਰੇ ਨਾਲ ਹੀ ਖੜੇ ਆ ਲੰਬੜਦਾਰ ਜੀ ਖੜੇ ਜਿਨ੍ਹਾਂ ਦੀਆਂ ਜ਼ਮੀਨਾਂ ਮਿਰਜੀ ਤਿੰਨ ਤਿੰਨ ਫੁੱਟ ਇੱਥੇ ਰੇਤ ਚੜ ਗਈ ਆ ਤੁਸੀਂ ਵੇਖ ਸਕਦੇ ਜੇ ਅਸੀਂ ਮਿਰਜੀ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਕਿ ਇਹਦਾ ਕੋਈ ਹੱਲ ਜੋ ਵੀ ਆਪਾਂ ਇਹਨੂੰ ਵਧੀਆ ਤਰੀਕੇ ਹੋਏ ਕਿਉਂਕਿ ਅਜੇ ਤੱਕ ਤੇ ਸਾਨੂੰ ਐਵੇਂ ਨਹੀਂ ਲੱਗਣ ਰਿਹਾ ਕਿ ਜਲਦੀ ਇੱਥੇ ਕਣਕ ਦੀ ਬਜਾਈ ਵੀ ਹੋ ਸਕਦੀ ਆ ਤਾਂ ਅਸੀਂ ਤੇ ਇਹੋ ਕਹਿੰਨੇ ਵਧੀਆ ਦਾ ਜੋ ਵਧੀਆ ਤੋਂ ਵਧੀਆ ਹੱਲ ਲਿਆ ਉਹ ਕਰੀ ਇਤੋਂ ਆਪਾਂ ਜਿਹੜਾ ਮਤਲਬ ਕਿ ਇਹਨਾਂ ਦਾ ਕੋ ਕੰਮ ਚੱਲੇ ਸੀਐਮ ਸਾਹਿਬ ਨੇ ਅੱਜ ਜਿਸ ਤਰੀਕੇ ਨਾਲ ਕਿਹਾ ਕਿ ਕੋਈ ਪਰਮਿਸ਼ਨ ਦੀ ਜ਼ਰੂਰਤ ਨਹੀਂ ਤੁਸੀਂ ਆਪਣੀ ਰੇਤ ਪੈੜੀ ਨੂੰ ਕੱਢ ਸਕਦੇ ਜੋ ਉਹਨੂੰ ਵੇਚ ਵੀ ਸਕਦੇ ਹੋ ਕਿਸ ਤਰੀਕੇ ਨਾਲ ਵੇਚ ਵੀਰ ਜੀ ਉਹ ਚਲੋ ਉਹਨਾਂ ਨੇ ਕਹਿ ਤੇ ਦਿੱਤੀ ਇਹ ਗੱਲ ਪਰ ਅਜੇ ਦੇਖੋ ਆ ਹੁਣ ਪੱਕੀ ਫਸਲ ਆ ਵੀਰ ਜੀ ਆ ਵੇਖੋ ਕੀ ਹਾਲ ਬਣਿਆ ਇਹਨੂੰ ਹੁਣ ਕੱਢਦੇ ਆ ਵੀਰ ਜੀ ਟਾਈਮ ਲੱਗਣਾ ਵਾ ਜੇ ਮੰਨ ਲਓ ਕੱਢਣਾ ਸ਼ੁਰੂ ਵੀ ਕਰਦੇ ਇੱਕ ਦਿਨ ਦਾ ਤੇ ਕੰਮ ਨਹੀਂ ਹੈਗਾ ਵੀਰ ਜੀ ਹੁਣ ਟਾਈਮ ਵੇਖੋ ਕਣਕੇ ਚ ਵੀ ਕਿਹੜਾ ਰਹਿ ਜਾਣਾ ਇਸ ਕਰਕੇ ਮੌਸਮ ਵੇਖੋ ਬਰਸਾਤ ਆ ਬੰਨ ਤੇ ਸਾਰੇ ਵੀਰਜੇ ਜੇ ਟੁੱਟੇ ਪਏ ਆ ਪਾਣੀ ਇਧਰੋਂ ਅਜੇ ਵੀ ਸਾਨੂੰ ਇਹ ਡਰ ਜਿੱਦਾਂ ਬਰਸਾਤ ਹੋਣ ਦੀ ਕਿ ਪਾਣੀ ਫੇਰ ਇਨਾ ਖੇਤਾਂ ਵਿੱਚ ਨਾ ਜੇ ਇਸ ਕਰਕੇ ਵੀਰਜੀ ਉੱਤੇ ਚਲੋ ਲੰਮਾ ਕੰਮ ਪੈਣਾ ਪਰ ਫਿਰ ਆਣ ਅਸੀਂ ਇਹੋ ਚੁੰਨੇ ਆ ਕਿ ਆ ਵੇਖੋ ਖੇਤਾਂ ਦਾ ਜੋ ਹਾਲ ਬਣਿਆਵੇਂ ਇਹਨਾਂ ਦਾ ਜੋ ਵੀ ਮਸਲਾ ਵਾਏ ਜਲਦੀ ਤੋਂ ਜਲਦੀ ਹੱਲ ਹੋਣਾ ਚਾਹੀਦਾ ਜੀ ਆਪ ਸਾਹਿਬ ਨੇ 20000 ਰੁਪਏ ਪਰ ਏਕੜ ਅਨਾਉਂਸ ਕੀਤਾ ਵੀਰਜੀ 20000 ਤੇ ਏਕੜ ਕੀਤਾ ਪਰ ਜਿਹੜਾ ਨੁਕਸਾਨ ਆ ਉਹ ਤੇ ਬਹੁਤ ਜ਼ਿਆਦਾ ਹੋ ਚੁੱਕਾ ਹੁਣ ਸਾਡੇ ਪਿੰਡ ਵਿੱਚ ਪਾਣੀ ਦਾ ਪੱਧਰ ਜਿਹੜਾ ਸੀ 9 ਕਿਉਂਕਿ ਇੱਥੋਂ ਬੰਨ ਟੁੱਟਾ ਸਿੱਧਾ ਪਿੰਡ ਨਿੰਗਲਸੋੜ ਤੁਸੀਂ ਦੇਖ ਸਕਦੇ ਜੇ ਬਿਲਕੁਲ ਨਾਲ 1 ਕਿਲੋਮੀਟਰ ਤੇ ਨਿੰਗਲਸੋੜ ਵਾਲਾ ਬੰਨ ਤੋਂ ਤੇ ਇਸ ਕਰਕੇ 9-9 ਫੁੱਟ ਪਾਣੀ ਲੋਕਾਂ ਦੇ ਘਰ ਬੈ ਗਏ ਆ ਟੈਲਾਂ ਬੈ ਗਈਆਂ ਕੋਠੇ ਪਾੜ ਗਏ ਕਈਆਂ ਦੀਆਂ ਕੰਧਾਂ ਡਿੱਗ ਪੀਆਂ ਬੁਰੇ ਹਾਲ ਬੰਕੇ ਦਿਹਾੜੇ ਵੀਰ ਜੀ ਬਹੁਤ ਨੁਕਸਾਨ ਹੋਇਆ ਵਾ ਨੰਬਰ ਦਾ تر세ਮ ਸਿੰਘ ਜੀ ਪਿੰਟ ਮੇਰਾ ਨਿੰਗਲਸੋੜ ਜੇ ਆ ਮੇਰਾ ਖੇਤ ਇਹਦੇ ਵਿੱਚ 6-7 ਕਿੱਲੇ ਖੇਤ ਹੈ ਜਿਹਦੇ ਵਿੱਚ 4-4 5-5 ਫੁੱਟ ਰੇਤ ਪੈ ਗਈ ਸੀ ਠੀਕ ਹੈ ਨੁਕਸਾਨ ਕਿੰਨਾ ਹੋ ਗਿਆ ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋਇਆ ਜੀ ਨੁਕਸਾਨ ਜਿਹੜਾ ਬਰਬਾਦ ਹੋ ਗਿਆ ਸਾਰਾ ਅਸਲ ਹੁਣ ਬਿਲਕੁਲ ਵਜਰ ਤੇ ਆਈ ਤੇ ਸਾਰਾ ਵੇਲੋਂ ਖਰਾਬ ਹੋ ਗਈ ਜੀ ਕਿੰਨੇ ਕਿੰਨੇ ਫੁੱਟ ਰੇਕ ਫਿਰ 4-4 ਫੁੱਟ ਹੋ ਗਈ 3.5-4 ਫੁੱਟ ਦੇ ਨੀਬ ਹੈ ਹੁਣ ਜਿਸ ਤਰੀਕੇ ਨਾਲ ਐਲਾਨ ਕੀਤਾ ਸੀਐਮ ਸਾਹਿਬ ਨੇ ਫਿਰ ਰੇਪੋਰਟ ਸਾਕ ਦੇ ਸੀਐਮ ਦਾ ਐਲਾਨ ਥੋੜਾ ਵਧੀਆ ਪਰ ਟਾਈਮ ਬਹੁਤ ਘੱਟ ਜੇ 1 ਮਹੀਨਾ ਦੇ ਮਾਹ ਰਸਤਾ ਬੰਦ ਹੋਣ ਲੱਗਣਾ ਜੀ 1 ਮਹੀਨੇ ਤੋਂ ਪਹਿਲਾਂ ਪਰ ਯਤ ਕੇ ਕੋਈ ਬੰਨੇ ਖੜੀ ਨਹੀਂ ਸਕਦੀ ਤੇ ਜਿਤਨਾ 15 ਨਵੰਬਰ ਦਾ ਦਿੱਤਾ ਫਿਰ ਮਹੀਨਾ ਸਰ ਕੋ ਰਹਿ ਗਿਆ ਮਹੀਨੇ ਦੇ ਵਿੱਚ ਤੇਈ ਕੁਛ ਵੀ ਨਹੀਂ ਕਰ ਸਕਦੇ ਮਤਲਬ ਸਾਨੂੰ ਸੀਐਮ ਗਾ ਦੀ ਬੇਨਤੀ ਹੈ ਮਾਨ ਗਾ ਦੀ ਵੀ ਸਾਨੂੰ ਟਾਈਮ ਵਧ ਦਿੱ ਫੈਸਲਾ ਵਧੀਆ ਲੱਗਦਾ ਐਸਾ ਬਹੁਤ ਵਧੀਆ ਜੇ ਪਰ ਟਾਈਮ ਸਾਨੂੰ ਜ਼ਿਆਦਾ ਦਿੱਤਾ ਜਾਵੇ ਇੱਕ ਜਣਾ 20000 ਮੁਆਵਜ਼ਾ ਤੇ ਆ ਤੇ ਕੁਝ ਵੀ ਨਹੀਂ ਆਦੇ ਆ ਤੇ 10 ਪੱਧਾ ਹਜ਼ਾਰ ਤੇ ਇੱਕ ਏਕੜ ਤੇ ਮਨ ਖਰਚਾ ਆਉਣ ਲਿਆ ਜੀ ਤੇ 20000 ਦੇ ਨਾਲ ਅਸੀਂ ਕੀ ਕਰ ਸਕਦੇ ਜੀ ਮਤਲਬ ਹੋਰ ਬਤਾਉਣਾ ਚਾਹੀਦਾ ਸੀ ਹੋਰ ਬਤਾਉਣਾ ਚਾਹੀਦਾ ਸੀ ਇੱਕ ਜਿਹੜਾ ਜਿਹਨਾਂ ਦੇ ਖੇਤਾਂ ਚ ਰੇਤ ਆ ਇਹਨਾਂ ਨੂੰ ਟਾਈਮ ਵਧ ਦੇਣਾ ਚਾਹੀਦਾ ਠੀਕ ਹੈ ਇਹ ਰੇਤ ਤੋਂ ਤਾਂ ਦੇ ਨਾਲ ਲੱਗਦਾ ਅਗਲੀ ਫਸਲ ਬੀਜ ਪਾਉਣਗੇ ਕਿਸਾਨ ਨਹੀਂ ਫਸਲ ਨਹੀਂ ਜੇ ਬੀਜੀ ਜਾਣੀ ਕਿਉਂਕਿ ਰੇਤ ਬਹੁਤ ਜ਼ਿਆਦੀ ਜੀ ਇੱਕ ਸਾਲ ਦੋ ਸਾਲ ਤਾਈਂ ਨਹੀਂ ਜੇ ਫਸਲ ਪੀ ਸਕਦੇ ਜਿੰਨੀ ਰੇਤ ਆ ਪਰ ਸਾੜ ਇਹ ਟਾਈਮ ਵਧ ਦੇਣਾ ਚਾਹੀਦਾ ਜੀ ਸਾਡੀ ਦਾ ਉਹ ਸੀਐਮ ਗਾਰੀ ਬੇਨਤੀ ਜੀ ਕਿ ਸਾਡਾ ਟਾਈਮ ਸਾਨੂੰ ਵਧ ਦਿੱਤਾ ਜਾਵੇ